ਸਤਿ ਸ਼੍ਰੀ ਅਕਾਲ ਜੀ, Milap Job Point ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਗੱਲ ਕਰਦੇ ਹਾਂ, ਪੰਜਾਬ ਸਰਕਾਰ ਵੱਲੋਂ ਨਵੀਆਂ ਅਸਾਮੀਆਂ ਕੱਢ ਦਿੱਤੀਆਂ ਗਈਆਂ, ਠੀਕ ਹੈ ਜੀ। ਉਮਰ ਦੀ ਗੱਲ ਕਰੀਏ, 18 ਤੋਂ 32 ਸਾਲ ਹੈ ਜੀ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਦਿੱਤੇ ਬੈਲ ਆਈਕਨ ਤੇ ਕਲਿੱਕ ਕਰ ਦਿਓ ਤਾਂ ਜੋ ਆਉਣ ਵਾਲੇ ਭਰਤੀਆਂ ਦੇ ਨੋਟੀਫਿਕੇਸ਼ਨ ਤੁਹਾਨੂੰ ਪ੍ਰਾਪਤ ਹੋ ਸਕਣ ਜੀ। ਆਓ ਹੁਣ ਗੱਲ ਕਰਦੇ ਹਾਂ ਜੀ ਭਰਤੀਆਂ ਦੀ। Baba Farid University of Health Science Faridkot ਵੱਲੋਂ ਵੱਖ-ਵੱਖ ਅਹੁਦਿਆਂ ਲਈ ਭਰਤੀ ਕੱਢ ਦਿੱਤੀ ਗਈ, ਠੀਕ ਹੈ। ਮੁੰਡੇ ਤੇ ਕੁੜੀਆਂ ਦੋਨੋਂ ਅਪਲਾਈ ਕਰ ਸਕਦੇ ਹੋ। ਅਪਲਾਈ ਕਰਨਾ ਕਿਵੇਂ, ਵੀਡੀਓ ਨੂੰ ਡਿਟੇਲ ਵਿੱਚ ਵੇਖ ਲਓ ਜੀ। ਹਾਂਜੀ, ਹੁਣ ਗੱਲ ਕਰਦੇ ਹਾਂ Baba Farid University of Health Science Faridkot ਵੱਲੋਂ ਨਵੀਂ ਭਰਤੀ ਕੱਢ ਦਿੱਤੀ ਹੈ, ਠੀਕ ਹੈ ਜੀ। ਆਹ ਉਹਨਾਂ ਦਾ ਮੋਬਾਈਲ ਨੰਬਰ ਹੈ ਜੀ, ਫੋਨ ਤੇ ਤੁਸੀਂ ਸੰਪਰਕ ਵੀ ਕਰ ਸਕਦੇ ਹੋ, ਠੀਕ ਹੈ ਜੀ। ਇਸ ਫੋਨ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਐਡਵਰਟਾਈਜ਼ਮੈਂਟ ਨੇ BFU 2328 ਦੇ ਤਹਿਤ, ਠੀਕ ਹੈ ਜੀ, ਐਡਵਰਟਾਈਜ਼ਮੈਂਟ ਰਾਹੀਂ ਨਵੀਆਂ ਪੋਸਟਾਂ ਕੱਢੀਆਂ ਗਈਆਂ, ਠੀਕ ਹੈ ਜੀ। ਉਹਨਾਂ ਨੇ ਕਿਹਾ Baba Farid University of Health Science Faridkot ਦੇ ਤਹਿਤ ਰਜਿਸਟਰਾਰ ਦੀ ਜਨਰਲ ਦੀ ਇੱਕ ਪੋਸਟ ਰਹਿ ਜਾਣੀ, ਠੀਕ ਹੈ ਜੀ। ਡੀਨ ਕਾਲਜ ਡਿਵੈਲਪਮੈਂਟ ਵਿੱਚ ਵੀ ਇੱਕ ਪੋਸਟ ਰਹਿ ਜਾਣੀ ਹੈ। ਕੰਟਰੋਲਰ ਆਫ ਐਗਜ਼ਾਮੀਨੇਸ਼ਨ 'ਚ ਵੀ ਇੱਕ ਪੋਸਟ ਰਹਿ ਜਾਣੀ ਹੈ। ਸੈਕਟਰੀ ਟੂ ਵਾਈਸ ਚਾਂਸਲਰ ਦੀ ਇੱਕ ਪੋਸਟ ਹੈ ਜੀ, ਠੀਕ ਹੈ। ਫਾਈਨਾਂਸ ਅਫਸਰ ਦੀ ਭਰਤੀ ਹੈ ਜੀ, ਆਡਿਟ ਅਫਸਰ ਦੀ ਭਰਤੀ ਹੈ ਜੀ ਤੇ ਕਾਰਜਕਾਰੀ ਇੰਜੀਨੀਅਰ ਦੀ ਭਰਤੀ ਹੈ। ਪਬਲਿਕ ਰਿਲੇਸ਼ਨ ਅਫਸਰ ਦੀ ਭਰਤੀ ਹੈ ਜੀ, ਲਾ ਅਫਸਰ ਦੀ ਭਰਤੀ ਹੈ, ਠੀਕ ਹੈ। ਅਹੁਦਿਆਂ ਲਈ ਭਰਤੀ ਲਈ ਯੂਨੀਵਰਸਿਟੀ ਦੀ ਵੈਬਸਾਈਟ ਰਾਹੀਂ ਯੋਗ ਉਮੀਦਵਾਰਾਂ ਨੂੰ 27/12/23 ਤੋਂ 15/1/2024 ਤੱਕ ਆਨਲਾਈਨ ਅਰਜ਼ੀਆਂ ਦਾ ਸੱਦਾ ਦਿੱਤਾ ਜਾਂਦਾ ਹੈ, ਠੀਕ ਹੈ ਜੀ। ਯੋਗ ਉਮੀਦਵਾਰ 27/12 ਤੋਂ ਲੈ ਕੇ, ਠੀਕ ਹੈ ਜੀ, ਐਪਲੀਕੇਸ਼ਨ ਓਪਨ ਹੋ ਜਾਣੀ ਹੈ ਤੇ 15/1 ਤੱਕ ਤੁਸੀਂ ਅਪਲਾਈ ਕਰ ਸਕਦੇ ਹੋ 2024 ਤੱਕ। ਅਪਲਾਈ ਕਿਵੇਂ ਕਰਨਾ ਹੈ ਜੀ? ਉਹਨਾਂ ਨੇ ਕਿਹਾ ਵੇਰਵੇ ਦੇ ਮਾਪਦੰਡ, ਠੀਕ ਹੈ, ਵੇਰਵਿਆਂ ਦੇ ਐਪ ਅਪਡੇਟਸ, ਯੋਗਤਾ, ਅਹੁਦਿਆਂ ਲਈ ਗਿਣਤੀ, ਨਿਯਮਾਂ ਅਤੇ ਲਈ ਸ਼ਰਤਾਂ ਲਈ ਉਹਨਾਂ ਦੀ ਵੈਬਸਾਈਟ ਦੱਸੀ ਗਈ ਹੈ bfuhs.ac.in ਤੇ, ਠੀਕ ਹੈ। ਤੁਸੀਂ ਵਿਜ਼ਿਟ ਕਰੋ ਅਤੇ ਅਪਲਾਈ ਕਰ ਸਕਦੇ ਹੋ। ਦੁਬਾਰਾ ਫਿਰ ਤੁਹਾਨੂੰ ਪੋਸਟਾਂ ਬਾਰੇ ਦੱਸਦੇ ਹਾਂ। Baba Farid University of Health Science Faridkot ਵੱਲੋਂ ਭਰਤੀ ਕੱਢੀ ਗਈ ਹੈ, ਠੀਕ ਹੈ ਜੀ। ਰਜਿਸਟਰਾਰ ਦੀ ਅਸਾਮੀਆਂ ਰਹਿ ਜਾਣੀਆਂ, ਡੀਨ, ਠੀਕ ਹੈ, ਕਾਲਜ ਡਿਵੈਲਪਮੈਂਟ ਦੀ, ਠੀਕ ਹੈ, ਕੰਟਰੋਲ ਆਫ ਐਗਜ਼ਾਮੀਨੇਸ਼ਨ the, security to vice chancellor ਦੀ, ਠੀਕ ਹੈ ਜੀ, secretary to vice chancellor, finance ਅਫਸਰ ਦੀ ਹੈ ਜੀ, ਆਡਿਟ ਅਫਸਰ ਦੀ ਹੈ, ਠੀਕ ਹੈ ਜੀ, ਕਾਰਜਕਾਰੀ ਇੰਜੀਨੀਅਰ ਦੀ, ਪਬਲਿਕ ਰਿਲੇਸ਼ਨ ਅਫਸਰ ਦੀ ਹੈ ਜੀ, ਲਾ ਅਫਸਰ ਦੀ ਹੈ ਜੀ। ਇਹਨਾਂ ਅਹੁਦਿਆਂ ਲਈ ਭਰਤੀ ਲਈ ਯੂਨੀਵਰਸਿਟੀ ਦੀ ਵੈਬਸਾਈਟ ਰਾਹੀਂ ਯੋਗ ਉਮੀਦਵਾਰਾਂ ਨੂੰ 27/12 ਤੋਂ ਐਪਲੀਕੇਸ਼ਨ ਓਪਨ ਹੋ ਜਾਣੇ ਆ ਜੀ ਤੇ 15/1 ਤੱਕ ਤੁਸੀਂ ਅਪਲਾਈ ਕਰ ਸਕਦੇ ਹੋ, ਠੀਕ ਹੈ ਜੀ। ਅਪਲਾਈ ਕਰਨ ਲਈ ਉਹਨਾਂ ਦੀ ਵੈਬਸਾਈਟ ਦੱਸੀ ਗਈ ਹੈ, ਠੀਕ ਹੈ ਜੀ। ਉਹਨਾਂ ਕਿਹਾ ਵਧੇਰੇ ਜਾਣਕਾਰੀ, ਅਪਡੇਟ, ਯੋਗਤਾ ਤੇ ਅਹੁਦਿਆਂ ਦੇ ਨਿਯਮਾਂ ਤੇ ਸ਼ਰਤਾਂ ਲਈ ਉਹਨਾਂ ਦੀ ਵੈਬਸਾਈਟ ਹੈ bfuhs.ac.in ਤੇ ਵਿਜ਼ਿਟ ਕਰੋ, ਠੀਕ ਹੈ, ਤੇ ਇੱਥੇ ਤੁਸੀਂ ਅਪਲਾਈ ਕਰ ਸਕਦੇ ਹੋ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ? ਸਾਡੀ ਵੀਡੀਓ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ। ਧੰਨਵਾਦ ਜੀ, ਮਿਲਦੇ ਹਾਂ ਅਗਲੀ ਭਰਤੀ ਨਾਲ।